ਹਾਂਜੀ ਦੋਸਤੋ, ਜੇਕਰ ਤੁਸੀਂ ਆਏ ਹੋ ਕਸੌਲ ਤੇ ਤੁਸੀਂ ਖਾਣਾ ਚਾਹੁੰਦੇ ਹੋ ਬਹੁਤ ਵਧੀਆ ਖਾਣਾ, ਤਾਂ ਤੁਹਾਡੇ ਲਈ ਇੱਕ ਆਪਸ਼ਨ ਲੈ ਕੇ ਆਏ। ਜੀ ਹਾਂ, ਅੱਜ ਆਪਾਂ ਆਏ ਹਾਂ ਇਸ ਕੈਫੇ ਤੇ, ਤੇ ਇਸ ਦਾ ਨਾਂ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੇ ਦਿੱਤਾ ਸੀਗਾ, ਪੜ੍ਹ ਲਿਓ। ਤੇ ਇੱਥੇ ਤੁਸੀਂ ਆਓਗੇ, ਇੱਕ ਤਾਂ ਵਿਊ ਬਹੁਤ ਸ਼ਾਨਦਾਰ ਅਤੇ ਸਿਟਿੰਗ ਅਰੇਂਜਮੈਂਟ ਬਹੁਤ ਹੀ ਕਲਾਸ ਹੈ। ਤੇ ਆਹ ਤੁਸੀਂ ਵੇਖ ਸਕਦੇ ਹੋ ਸਾਹਮਣੇ ਕਿਆ ਜਿਹੜਾ ਕੁਦਰਤੀ ਦ੍ਰਿਸ਼ ਵੇਖਣ ਨੂੰ ਮਿਲਦੇ ਆ। ਤੇ ਇਨਡੋਰ ਸਿਟਿੰਗ ਅਰੇਂਜਮੈਂਟ ਬਹੁਤ ਵਧੀਆ ਤੇ ਬਾਹਰ ਵੀ ਬਹੁਤ ਵਧੀਆ। ਤੇ ਇੱਥੇ ਤੁਹਾਨੂੰ ਬਹੁਤ ਹੀ ਸ਼ਾਨਦਾਰ ਵੱਖ-ਵੱਖ ਦੇਸ਼ਾਂ ਦੇ ਖਾਣੇ ਮਿਲਣਗੇ। ਜੀ ਹਾਂ, ਇੰਡੀਅਨ, ਮੈਕਸੀਕਨ, ਚਾਈਨੀਜ਼, ਇਜ਼ਰਾਈਲੀ ਤੇ ਇਟਾਲੀਅਨ, ਹਰ ਤਰ੍ਹਾਂ ਦਾ ਫੂਡ ਜਿਹੜਾ ਤੁਹਾਨੂੰ ਇੱਥੇ ਮਿਲਣਾ ਹੈ। ਤੇ ਆਜੋ, ਆਪਾਂ ਫੂਡ ਆਰਡਰ ਕਰਤਾ, ਆਪਣਾ ਫੂਡ ਆਉਣ ਲੱਗਾ। ਅੱਜ ਆਪਾਂ ਖਾਵਾਂਗੇ ਮੈਕਸੀਕਨ। ਸੋ ਨਾਂ ਨੂੰ ਤਾਂ ਮੈਨੂੰ ਵੀ ਬਹੁਤੇ ਨਹੀਂ ਪਤਾ, ਪਰ ਮੈਕਸੀਕਨ ਆਰਡਰ ਕਰਤਾ। ਲਓ ਜੀ, ਆਪਣਾ ਖਾਣਾ ਆ ਗਿਆ। ਸਾਡੇ ਬੰਦੇ ਨੇ ਇੱਕ ਨਾਲ ਰੋਟੀਆਂ ਵੀ ਆਰਡਰ ਕਰਤੀਆਂ, ਕਹਿੰਦਾ ਵੀ ਮੈਂ ਤਾਂ ਰੋਟੀ ਖਾਊਂਗਾ। ਦੇਖੋ, ਉਹਦੀ ਰੋਟੀ ਵੀ ਆ ਗਈ ਹੈ, ਪਰ ਆਪਾਂ ਮੈਕਸੀਕਨ ਫੂਡ ਖਾਵਾਂਗੇ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਲਾਈਕ।